ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਿਕਰਮਜੀਤ ਸਿੰਘ ਹੈ। ਅੱਜ ਤੁਹਾਨੂੰ ਤੁੰਗਾਂ ਦੀ ਮੰਡੀ ਤੇ ਲੈ ਕੇ ਆਇਆਂਗੇ। ਬਾਬਾ ਗਠੀਏ ਤੇ ਬਵਾਸੀਰ ਦਾ ਛੱਲਾ ਪਾਉਂਦਾ ਤੇ ਦਵਾਈ ਨਾਲ ਦਵਾਈ ਦਿੰਦਾ। ਆਪਾਂ ਬਾਬੇ ਨਾਲ ਗੱਲਬਾਤ ਕਰਦੇ ਆਂਗੇ। ਜੇ ਕਿਸੇ ਨੇ ਮਤਲਬ ਵੀ ਦਵਾਈ ਲੈਣੀ ਹੋਈ, ਬਾਬੇ ਦਾ ਕੰਟੈਕਟ ਨੰਬਰ ਤੁਹਾਨੂੰ ਅਸੀਂ ਫੋਨ ਤੇ ਸਕਰੀਨ ਤੇ ਦਿੱਤਾ ਜਾਊਗਾ। ਆਪਾਂ ਬਾਬੇ ਨਾਲ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਬਾਬਾ ਜੀ, ਕਿਵੇਂ ਹੁੰਦਾ ਛੱਲੇ ਦਾ, ਮਤਲਬ ਛੱਲੇ ਵਾਲਾ ਕੰਮ ਬੇਟੇ ਜੀ?
ਛੱਲੇ ਦਾ ਕੰਮ ਜੀ ਆਪਣਾ ਜੀ, ਕਿਸ ਨੂੰ ਬਵਾਸੀਰ ਦੀ, ਤਿੰਨ ਪ੍ਰਕਾਰ ਦੀ ਬਵਾਸੀਰ ਹੁੰਦੀ ਹੈਗੀ।
ਅੱਛਾ ਜੀ।
ਆਪਣਾ ਮੌਕੇ ਵਾਲੀ ਹੁੰਦੀ ਹੈ, ਫੋੜੇ ਵਾਲੀ ਹੁੰਦੀ ਹੈ ਤੇ ਖੂਨੀ ਹੁੰਦੀ ਹੈਗੀ।
ਠੀਕ ਹੈ ਜੀ।
ਇਹ ਤਿੰਨ ਪ੍ਰਕਾਰ ਦੀ ਬਵਾਸੀਰ ਨੂੰ ਠੀਕ ਕਰਦਾ ਛੱਲਾ ਤਾਂਬੇ ਦਾ।
ਤਾਂਬੇ ਦਾ ਜੀ।
ਤਾਂਬੇ ਦਾ, ਹਾਂ, ਤਾਂਬਾ ਸ਼ੋਧਿਆ ਹੋਇਆ ਵਧੀਆ ਵਧੀਆ ਅਸਲੀ ਤਾਂਬਾ ਗਾ। ਇਹਦਾ 10 ਦਿਨ ਦਾ ਪਰਹੇਜ਼ ਹੈ ਲਾਲ ਮਿਰਚ ਦਾ ਤੇ ਬੈਂਗਣੀ ਸਬਜ਼ੀ ਦਾ। ਇਹ ਨਹੀਂ ਖਾਣੀ 10 ਦਿਨ।
ਠੀਕ ਹੈ ਜੀ।
ਤੇ 10 ਦਿਨ ਵਾਹਿਗੁਰੂ ਜੀ ਦਾ ਪਾਠ ਕਰਨਾ।
ਵਾਹਿਗੁਰੂ ਜੀ ਦਾ ਜੀ। ਬਸ ਆਹੀ ਉਹ ਜਿਹੜਾ ਤੇਲ ਆਪਣੇ ਕੋਲੇ ਜੀ, ਇਹ ਚੱਕੋ ਮਾੜਾ ਜੀ।
ਤੁਸੀਂ ਲੰਗਰ, ਉਹਨੂੰ ਮੁੰਡੇ ਨੂੰ ਕਹਿ ਲੰਗਰ ਖਾ ਲੈਂਦਾ।
ਇਹ ਕਾਹਦਾ ਜੀ?
ਤੇਲ।